ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਤੁਹਾਨੂੰ ਸਬਜ਼ੀ ਬਾਰੇ ਵੀਡੀਓ ਪਾਉਂਦੇ ਰਹਿੰਦੇ ਹਾਂ ਵੀ ਕੱਦੂ ਤੋਰੀ ਦੀ ਜਾਣਕਾਰੀ ਦਿੰਦੇ ਹਾਂ। ਹੁਣ ਆਪਾਂ ਦੋਸਤੋ ਆਪਣੇ ਵੀਰਾਂ ਦੇ ਕਮੈਂਟ ਆਏ ਸੀ ਵੀ ਆਪਣੇ ਸਬਜ਼ੀ ਘੱਟ ਲੱਗ ਰਹੀ ਹੈ, ਉਹਦੇ ਬਾਰੇ ਦੱਸਾਂਗੇ। ਦੋਸਤੋ, ਹੁਣ ਥੋੜ੍ਹਾ ਜਿਹਾ ਮੀਂਹ ਦਾ ਮੌਸਮ ਹੈ ਤੇ ਪੋਲੀਨੇਸ਼ਨ ਨਹੀਂ ਸਹੀ ਹੋ ਰਿਹਾ। ਆਪਾਂ ਤੁਹਾਨੂੰ ਪੋਲੀਨੇਸ਼ਨ ਬਾਰੇ ਦੱਸਾਂਗੇ। ਪੋਲੀਨੇਸ਼ਨ ਦਾ ਕਾਰਨ ਕੀ ਹੈ? ਜਿਹੜੇ ਵੀਰ ਆਪਣੇ ਫੁੱਲ ਹੁੰਦੇ ਆ, ਇਹ ਨਰ ਫੁੱਲ ਹੁੰਦੇ ਆ ਤੇ ਇਹ ਫੁੱਲ ਜਦੋਂ ਮੀਂਹ ਪੈਂਦਾ ਜਾਂ ਧੁੱਪ ਸਹੀ ਨਹੀਂ ਨਿਕਲਦੀ ਤਾਂ ਇਹ ਪੂਰੇ ਖੁੱਲ੍ਹਦੇ ਨਹੀਂ ਤੇ ਮੀਂਹ ਦੇ ਕਾਰਨ ਇਹ 'ਤੇ ਮੱਖੀ ਨਹੀਂ ਆਉਂਦੀ ਤੇ ਜੇ ਮੱਖੀ ਆਉਂਦੀ ਹੈ ਤਾਂ ਇਹ ਮੀਂਹ ਨਾਲ ਇਹਦਾ ਪਾਊਡਰ ਧੋਤਾ ਜਾਂਦਾ ਹੈ ਤੇ ਹੁਣ ਮੱਖੀ ਨਾ ਆਉਣ ਕਾਰਨ ਤੇ ਇਹਨਾਂ ਦੇ ਦੂਜੇ ਫੁੱਲ ਆ ਜਿਹੜੇ ਤੋਰੀ ਦੇ ਇੱਥੇ ਫੁੱਲ ਹੁੰਦੇ ਆ, ਖਰਾਬ ਹੋਣ ਦਾ ਕਾਰਨ ਵੀ ਇਹੀ ਹੈ ਤੋਰੀ ਦਾ ਵੀ ਇਹ ਪੋਲੀਨੇਸ਼ਨ ਸਹੀ ਨਹੀਂ ਹੋ ਰਿਹਾ। ਇਹੀ ਹਾਲ ਕੱਦੂ ਦਾ ਹੈ। ਕੱਦੂ ਦੇ ਵੀ ਇੱਧਰ ਨੂੰ ਆਹ ਦਿਖਾਈ ਬਾਈ ਮਾੜਾ ਜਿਹਾ, ਆਹ ਕੱਦੂ ਦਾ ਨਰ ਫੁੱਲ ਹੈ, ਇਹ ਵੀ ਮਿਚੇ ਪਏ ਆ ਮੀਂਹ ਦੇ ਕਾਰਨ। ਤਾਂ ਕਰਕੇ ਇਹ ਹੁਣ ਆਪਾਂ ਨੂੰ ਇਹ ਚੀਜ਼ ਦਾ ਕੋਈ ਹੱਲ ਨਹੀਂ, ਜਿੰਨਾ ਚਿਰ ਮੌਸਮ ਸਾਫ਼ ਨਹੀਂ ਹੁੰਦਾ ਉਹਦਾ ਫਲ ਘਟ ਰਿਹਾ ਹੈ। ਆਪਾਂ ਨੇ ਆਪਣੇ ਵੀ ਇਹ ਚੀਜ਼ ਦਿੱਕਤ ਆ ਰਹੀ ਹੈ, ਆਪਣੇ ਵਧੀਆ ਬੱਲਾਂ ਹੋਣ ਦੇ ਕਾਰਨ ਵੀ ਤੇ ਫਲ ਦੀ ਉਨੀ ਕਪੈਸਿਟੀ ਨਹੀਂ ਆ ਰਹੀ ਜਿੰਨੀ ਆਪਾਂ ਨੂੰ ਚਾਹੀਦੀ ਹੈ। ਤੇ ਇਸ ਕਰਕੇ ਆਪਾਂ ਵੀਰਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਸ ਚੀਜ਼ ਦਾ ਹੁਣ ਕਾਰਨ ਹੈ ਫਲ ਜ਼ਿਆਦਾ ਘਟਣ ਦਾ, ਇਹ ਮੌਸਮ ਹੈ ਤੇ ਜਦੋਂ ਆਪਣੀ ਧੁੱਪ ਲੱਗੀ ਤੇ ਜਾਂ ਮੌਸਮ ਆਪਣੀ ਪਾਸੋਂ ਚੱਲਦੀ ਹੈ ਤਾਂ ਇਹ ਫਲ ਨੇ ਵਧ ਜਾਣਾ ਹੈ। ਇਹ ਜਿਹੀ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ, ਲਾਈਕ ਜ਼ਰੂਰ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।